ਵਾਧੂ ਮਿਲ ਜਾਣਗੇ।
ਆਹ ਚੀਜ਼ ਤਾਂ ਪਹਿਲੀ ਵਾਰੀ ਦੇਖੀ ਅਸੀਂ ਇਹਨਾਂ ਨਾਲ।
ਹਾਂਜੀ ਹਾਂਜੀ। ਸਭ ਤੋਂ
ਆਹ ਕੀ ਚੀਜ਼ ਹੈ ਜੀ? ਅੱਜ ਭੈਣਾਂ ਲਈ ਵੀਡੀਓ ਲੈ ਕੇ ਆਏ ਸਪੈਸ਼ਲ ਰੱਖੜੀ ਤੇ, ਜਿਹੜੀਆਂ ਭੈਣਾਂ ਆਪਦੇ ਭਰਾ ਨੂੰ ਗਿਫਟ ਦੇਣਾ ਚਾਹੁੰਦੀਆਂ ਜਾਂ ਭਰਾ ਆਪਦੇ ਭੈਣਾਂ ਨੂੰ ਗਿਫਟ ਦੇਣਾ ਚਾਹੁੰਦੇ ਆ, ਆ ਜਾਓ, ਤੁਹਾਨੂੰ ਵੈਰਾਈਟੀ ਦਿਖਾ ਦਨੇ ਕੱਲੀ ਕੱਲੀ, ਆ ਜਾਓ ਜੀ। ਹਾਂਜੀ ਵੀਰੇ, ਆਪਾਂ ਨੂੰ ਰੱਖੜੀਆਂ ਦਿਖਾ ਦਿਓ ਜੀ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ thank you ਵੀਰੇ ਦਾ ਦੁਕਾਨ ਤੇ ਆਉਣ ਲਈ ਜੀ।
ਹਾਂਜੀ,
ਵੀਰੇ ਆਪਾਂ ਲੈ ਕੇ ਆਏ ਹਾਂ ਜੀ ਇੱਕ ਵੀਰਾਂ ਲਈ ਸੋਹਣੀ ਰੱਖੜੀਆਂ, ਯਾਨੀ ਕਿ ਇੰਪੋਰਟਡ ਰੱਖੜੀਆਂ ਰੱਖੜੀਆਂ ਜਿਹੜੇ ਕਿ A C P L brand ਦੀਆਂ, ਜਿਹਦੇ ਵਿੱਚ ਸਾਰੇ ਲਾਈਟ weight, heavy weight ਤੇ ਹੈਵੀ weight ਦੇਖੋ ਜੀ ਸੌ ਗ੍ਰਾਮ ਤੋਂ ਵੀ ਉੱਪਰ, ਬੜਾ ਪਿਆਰਾ ਜਿਹਾ ਇਹ ਸਪੈਸ਼ਲ ਹੈ, ਮਤਲਬ ਕਿ ਨਾ ਕਾਲੀਆਂ ਹੋਣ ਜੀ ਨਾ ਕੁਝ ਹੋਵੇ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਰੁਦਰਾਕਸ਼ ਜੋ ਕਿ ਜੋ ਜ਼ਿਆਦਾ ਮੰਗ ਹੈ ਦੀ ਰੱਖੜੀ ਦੀ ਜੀ। ਤੇ ਇੱਕ ਆ ਬੱਚੇ ਲਈ ਨਾ ਇਹ ਚ ਕਲਰ ਆਇਆ ਕਾਫੀ ਆਪਣੇ ਕੋਲੇ, ਤਾਂ ਬਹੁਤ ਸੋਹਣੀ ਬ੍ਰਾਂਡਡ ਜੀ ਰੱਖੜੀ ਹੈ ਜੀ।
ਠੀਕ ਹੈ ਜੀ।
ਹਾਂ ਇੰਪੋਰਟਡ, ਇਹ ਚ ਵੀ ਬੱਚੇ ਦੇ ਆ ਕਾਲੇ ਮੋਤੀਆਂ ਨਜ਼ਰੀ ਹੈ ਜੀ। ਇੱਕ ਭੈਣਾਂ ਲਈ ਸੋਹਣੇ ਸੋਹਣੇ ਗਿਫਟ ਆਏ ਆ ਜੇ ਕਿ ਵੀਰਾਂ ਨੇ ਗਿਫਟ ਕਰਨੇ ਆ। ਇਹ ਵੀ A C P L brand ਦੇ ਆ, ਜਿਹੜੇ ਕਿ ਹੈਂਗਿੰਗ ਬ੍ਰਾਂਡ ਹੈ। ਉਸ ਤੋਂ ਬਾਅਦ ਸਭ ਤੋਂ ਇਹ ਵੀਰੇ ਜਿਹੜੇ ਕਿ ਮੈਂ ਲਓ ਕਿਤੋਂ ਵੀ ਨਹੀਂ ਮਿਲਦੇ, ਬਹੁਤ ਪਿਆਰੇ ਪਿਆਰੇ ਕੁਆਇਨ ਹੈ ਜਿਹੜੇ ਕਿ ਬ੍ਰਾਂਡ ਦੇ ਆ, ਤੇ ਇਹ ਸਾਰੇ ਕੁਆਇਨ ਰੱਖੜੀ ਦੇ ਸਾਈਨ ਬਣੇ ਹੋਏ ਤੇ ਠੀਕ ਹੈ ਜੀ।
ਆਹ ਕੀ ਚੀਜ਼ ਹੈ ਜੀ? ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਆਪਣੀ ਆਪ ਭਰਪੂਰ ਰੱਖੜੀਆਂ ਜੀ ਚ ਸਾਰੇ ਖੰਡੇ, ਰਾਮ ਪਿਆਰਾ ਬਾਈ ਸਭ ਕੁਝ। ਫਿਰ ਆ ਵੀ ਭੈਣਾਂ ਲਈ ਗਿਫਟ ਹੈ ਜੀ, ਆ ਵੀ ਭੈਣਾਂ ਲਈ ਜੀ ਪੰਡੋਰਾ ਬ੍ਰੈਸਲੇਟ ਸਭ ਕੁਝ ਜੀ।
ਠੀਕ ਹੈ ਜੀ, ਠੀਕ ਹੈ ਜੀ। ਰੱਖੜੀਆਂ ਤਾਂ ਤੁਸੀਂ ਦੇਖ ਲਿਆ, ਇੱਕ ਬਾਈ ਕੋਲੇ ਆ ਨਵੀਂ ਵੈਰਾਈਟੀ ਆਈ ਹੈ।
ਇਹ ਵੀਰੇ ਡਾਇਮੰਡ ਦੀਆਂ ਰਿੰਗ ਹੈ ਜੀ, ਜੋ ਕਿ ਵੀਰਾਂ ਨੇ ਆਪਣੀ ਭੈਣ ਨੂੰ ਗਿਫਟ ਕਰਨਾ ਹੋਵੇ ਹਨਾ ਜੀ, ਬਾਰਾਂ ਤੋਂ ਪੰਦਰਾਂ ਹਜ਼ਾਰ ਦੀ ਰੇਂਜ 'ਚ ਸਾਰੀਆਂ ਇਹਨਾਂ ਨੇ ਡਾਇਮੰਡ ਓਰੀਜਨਲ ਹੋਊਗਾ ਜੀ, ਨਾਲੇ ਆਈ ਜੀ ਆਈ ਸਰਟੀਫਾਈਡ ਹੋਊਗਾ, ਕੋਈ ਇਹਨੂੰ ਚੈਲੰਜ ਨਹੀਂ ਕਰ ਸਕਦਾ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਵੀ ਡਿਜ਼ਾਈਨ ਵਾਧੂ ਮਿਲ ਜਾਣਗੇ।
ਤੇ ਆਹ ਚੀਜ਼ ਤਾਂ ਪਹਿਲੀ ਵਾਰੀ ਦੇਖੀ ਅਸੀਂ ਇਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ, ਇਹ ਮੇਨ ਆਂਦੀ ਹੈ ਜੀ ਇਹਨਾਂ ਨਾਲ ਜਿਹੜੀ ਕਿ ਜਿਹੜੀ ਓਰੀਜਨਲ ਡਾਇਮੰਡ ਹੋਊਗੀ ਜੀ।
ਠੀਕ ਹੈ।
ਯਾਰ ਤਾਂ ਹੋ ਲੈਣ ਦੇ ਮੇਰੀ ਇਹ ਨਿੱਕੀਏ ਭੈਣੇ ਨੀ।